ਦੇਖੋ ਬਾਈ ਜੀ ਉਹ ਤੇ ਸਾਹਮਣੇ ਕੋਠੀ
ਕੋਠੀ ਚਵਾਰਾ ਚਵੂਰਾ ਤਾਂ ਦਿੰਦਾ ਨਹੀਂ ਕੋਠੀ ਕਾਦੀ ਆ?
ਓਹੋ ਬਾਈ ਜੀ, ਉਹ ਚਵਾਰੇ ਤਾਂ ਉਰੇ ਵਾਲੇ ਪਾਉਂਦੇ ਨੇ, ਇਹਨਾਂ ਨੇ ਤਾਂ ਬਾਹਰ ਦੇ ਹਿਸਾਬ ਨਾਲ ਇੱਕ ਕੈਮਰਾ ਬੇਸਮੈਂਟ 'ਚ ਪਾ ਲਿਆ ਇੱਥੇ ਵਾਲੇ ਮਤਲਬ ਭੋਰਾ।
ਅੱਛਾ ਅੱਛਾ, ਠੀਕ ਹੈ।
ਹਾਂ, ਮੁੰਡੇ ਦਾ ਪੂਰਾ 6 ਫੁੱਟ ਕੱਦ ਹੈ ਜੀ ਕੋਈ ਨਸ਼ਾ ਪੱਤਾ ਨਹੀਂ, ਆਪਣੀ ਫੁੱਲ ਜ਼ਿੰਮੇਵਾਰੀ ਹੈ।
ਹਾਂ ਹਾਂ ਠੀਕ ਹੈ ਠੀਕ ਹੈ ਜ਼ਮੀਨ
ਜ਼ਮੀਨ ਕਿੰਨੀ ਆਉਂਦੀ ਆ?
ਜ਼ਮੀਨ ਇੱਥੋਂ ਸ਼ੁਰੂ ਹੋ ਜਾਂਦੀ ਹੈ ਕੋਠੀ ਤੱਕ ਆ 5 ਕਿੱਲੇ ਨੇ ਪੂਰੇ।
ਠੀਕ ਹੈ ਠੀਕ ਹੈ, ਫਿਰ ਤਾਂ ਤਕੜੀ ਨੇ ਬੰਦੇ।
ਹਾਂ, ਕੰਮਕਾਰ ਵਧੀਆ ਹੈ, ਬਾਪੂ ਘਰੇ ਡੰਗਰ ਵੱਛਾ ਸਾਂਭਦਾ ਹੈ।
ਹਾਂ।
ਮੁੰਡਾ ਬਸ ਫਿਰ ਲੰਬੇ ਰੂਟਾਂ ਤੇ ਚੱਲਦਾ ਜੀ।
ਠੀਕ ਹੈ ਠੀਕ ਹੈ, ਚੱਲ ਵਧੀਆ ਹੈ।
ਛਾਪ ਛਾਪ ਧਰ ਦਿੰਦਾ, ਛਾਪ ਛਾਪ।
ਫਿਰ ਤਾਂ ਲਾਣਾ ਤਗੜਾ ਲੱਗਦਾ।
ਹਾਂ
ਹਾਂ ਹਾਂ, ਤੁਸੀਂ ਕੁੜੀ ਦਾ ਰਿਸ਼ਤਾ ਅੱਖਾਂ ਮੀਚ ਕੇ ਕਰ ਦੋ ਮੇਰੇ ਕਹੇ ਤੇ।
ਨਹੀਂ ਫਿਰ ਮੁੰਡਾ ਮਤਲਬ ਕਿਹੜੇ ਦੇਸ਼, ਕਿਵੇਂ? ਕਿੱਥੇ ਚਲਾਉਂਦਾ
ਇੱਧਰ ਨੂੰ ਲੋੜਦਾ ਬਾਈ।
ਹਾਂ ਹਾਂ, ਇੱਧਰ ਨੂੰ ਏ। ਉਹ ਮੁੰਡਾ ਤਾਂ ਜੀ ਲੌਂਗ ਰੂਟ ਤੇ ਚੱਲਦਾ ਬਸ ਕਦੇ ਕਿਹੜੇ ਦੇਸ਼, ਕਦੇ ਕਿਹੜੇ।
ਲੌਂਗ ਰੂਟ ਠੀਕ ਹੈ ਠੀਕ ਹੈ।
ਇਹਨਾਂ ਨੂੰ ਪੈਸਾ ਵੀ ਫਿਰ ਜ਼ਿਆਦੇ ਬਣਦਾ ਹੁੰਦਾ ਲੰਬੇ ਰੂਟਾਂ ਵਾਲਿਆਂ ਨੂੰ।
ਹਾਂ, ਇਹ ਤਾਂ ਹੈ। ਰੋਕ ਲੈ, ਇੱਥੇ ਹੀ ਰੋਕ ਲੈ।
ਰੋਕ ਲੋ ਰੋਕ ਲੋ, ਕਿਤੇ ਕੁੱਤਾ ਬਿੱਲਾ ਹੀ ਨਾ ਖੁੱਲਾ ਹੋਵੇ ਕੋਈ। ਮੈਂ ਦੇਖਦਾ ਉੱਤਰ ਕੇ ਓਏ ਹਾਂ ਹਾਂ ਬਾਹਰੋਂ ਬਾਹਰ ਘਰ ਹੈ।
ਕੁੱਤੇ ਬਿੱਲੇ ਵੀ ਰੱਖੇ ਹੋਏ ਨੇ ਇਹਨਾਂ ਦੇ। ਸਾਨੂੰ ਤਾਂ ਬਹੁਤ ਡਰ ਲੱਗਦਾ।
ਖੇਤਾਂ 'ਚ ਘਰ ਕਰਕੇ ਰੱਖਿਆ ਹੋਇਆ।
ਮੈਂ ਦੇਖਦਾ ਜੀ। ਉਹ ਜੇ ਇਹਨਾਂ ਨੂੰ ਵੀ ਦੱਸ ਦਿੰਦਾ ਵੀ ਮੁੰਡਾ ਇੱਥੇ ਹੀ ਆ, ਬਾਹਰ ਨਹੀਂ ਗਿਆ ਵਾ, ਸਾਲਿਆਂ ਨੇ ਇੱਥੋਂ ਹੀ ਮੁੜ ਜਾਣਾ ਤੀ। ਪਹਿਲਾਂ ਵਾਂਗ ਚਾਹ ਫੇਰ ਧਰੀ ਧਰਾਈ ਰਹਿ ਜਾਂਦੀ। ਐਤਕੀ ਰਿਸ਼ਤਾ ਕਰਾ ਕੇ ਛੱਡੂ। ਉਹ ਆ ਜਾਓ ਬਾਈ।
ਉਹ ਮਾਹ ਕਿਤੇ ਕੁੱਤਾ ਬੰਨੇਗਾ ਜਾ ਕੇ?
ਉਹ ਮੈਂ ਮਾਰ ਲਈ ਹੱਕ ਬਾਈ, ਕੁੱਤਾ ਕੋਈ ਨਹੀਂ ਖੁੱਲਾ।
ਤਾਂ ਹੀ ਤਾਂ ਅਸੀਂ ਅੰਦਰੇ ਬੈਠੇ ਰਹੇ।
ਆ ਜਾਓ ਆ ਜਾਓ ਆ ਜਾਓ ਕਿਰਾਂ। ਘਰ ਬਾਰ ਦੇਖਿਓ ਬਾਈ, ਐਨ ਤੁਹਾਡੇ ਪਸੰਦ ਆਊਗਾ।
ਚੱਲ ਮੂਹਰੇ ਹੋ ਤੂੰ
ਠੀਕ ਹੈ ਠੀਕ ਹੈ।
ਨਾਲੇ ਇਹ ਘਰ ਬਾਰ ਤੋਂ ਵੀ ਕੀ ਲੈਣਾ ਹੈ, ਇਹਨੇ ਕਿਹੜਾ ਜ਼ਿਆਦਾ ਘਰੇ ਰਹਿਣਾ ਹੁੰਦਾ ਹੈ?
ਹਾਂ ਇਹ ਤਾਂ ਹੈ ਸਹੀ ਗੱਲ ਆ
ਤੁਹਾਨੂੰ ਪਤਾ ਹੀ ਹੈ ਕਦੇ ਕਦਾਈ ਗੇੜਾ ਵੱਜਦਾ ਹੈ।
ਹਾਂ ਹਾਂ ਹਾਂ
ਚੱਲ ਕੁੜੀ ਦਾ ਘਰੇ ਉਹ ਰਹੂਗੀ।
ਉਹ ਨਾ ਨਾ ਬਾਈ, ਕਦੇ ਨਾਲ ਵੀ ਲੈ ਜਾਇਆ ਕਰੂ।
ਸਹੀ ਗੱਲ ਹੈ, ਇਹ ਵੀ ਹੈ ਕੁੜੀ ਨੇ ਤਾਂ ਉਰੇ 2 ਮਹੀਨੇ ਰਹਿਣਾ, ਫਿਰ ਤਾਂ
ਆਜੋ ਚੱਲੀਏ
ਹੋਰ ਹਾਂ, ਇਹ ਵੀ ਗੱਲ।
ਬਾਹਰ ਹੀ ਨਾਲੇ ਵਗ ਜਾਣਾ।
ਉਹ ਲੈ, ਮੁੰਡੇ ਦਾ ਤਾਂ ਇਹੋ ਜਿਹਾ ਕੰਮ ਹੈ, ਚਾਹੇ ਕੁੜੀ ਨੂੰ ਕੱਲ ਨੂੰ ਨਾਲ ਲੈ ਜੇ।
ਐਡਾ ਤਕੜਾ ਕਾਰੋਬਾਰ ਆ।
ਓਏ ਆਹੋ, ਤੁਹਾਨੂੰ ਨਹੀਂ ਪਤਾ।
ਉਹ ਫਿਰ ਤਾਂ ਕੱਲ ਕਲਾਏ ਆਪਣਾ ਵੀ ਬਣੇ ਜਾਊ।
ਔਰ ਲੈ ਵੀ ਲਾਇਸੈਂਸ ਬਣਾ ਲਈਏ ਹੈ ਫਿਰ।
ਓਏ ਹਾਂ ਹਾਂ ਬਣਾ ਲਓ ਬਣਾ ਲਓ ਕੱਲ ਘਲਾਉ ਨੂੰ ਹੋਰ ਟਰਾਲਾ ਪਾ ਲਿਆ ਕੋਈ ਡਰੈ ਉਹ ਹਾਲੇ ਤਾਂ ਇੱਕੋ ਐ, ਜਾਂ ਨਵਾਂ ਲਊ, ਡਰਾਈਵਰ ਦੀ ਤਾਂ ਲੋੜ ਪਊ ਏ।
ਹਾਂ ਹਾਂ। ਕਿੰਨੇ ਟਰਾਲੇ ਨੇ? ਇੱਕ ਇੱਕ ਹੀ ਘੱਟ ਨਹੀਂ
ਫਿਰ ਤਾਂ ਗੱਲ ਬਣ ਸਕਦੀ ਆ।
ਓਏ ਘੱਟ ਨਹੀਂ, ਇੱਕ ਵੱਡਾ ਟਰਾਲਾ, ਇਧਰਲੇ ਛੋਟੇ 10 ਵਰਗਾ ਹੈ।
ਹਾਂ, ਇਹ ਵੀ ਗੱਲ ਸਹੀ ਹੈ।
ਹਾਂ, ਉਹ ਲੌਂਗ ਰੂਟ ਤੇ ਚੱਲਦਾ ਹੈ।
ਅੱਛਾ ਅੱਛਾ।
ਹੂੰ ਚੱਲ ਮੇਰੀ ਗੱਲ ਸੁਣ ਲਓ ਇੱਕ ਧਿਆਨ ਨਾਲ।
ਕੀ?
ਮੁੰਡੇ ਕੋਲ ਬਾਹਲੀ ਬਾਹਰਲੇ ਟਰਾਲਿਆਂ ਟਰੂਲਿਆਂ ਵਾਲੀ ਗੱਲ ਨਾ ਕਰਿਓ, ਫੇਰ ਉਹਨੂੰ ਐ ਹੋ ਜਾਂਦਾ ਖਾਨੀ ਪੈਸਿਆਂ ਪਿੱਛੇ ਕੁੜੀ ਦਾ ਰਿਸ਼ਤਾ ਕਰਦੇ ਨੇ।
ਉਹ ਨਹੀਂ ਨਹੀਂ ਐ- ਅਸੀਂ
ਹਾਂ ਇਹ ਗੱਲ ਸਹੀ ਹੈ।
ਉਹ ਪੈਸੇ ਵਾਲੇ ਬੰਦੇ ਐ ਸੋਚਦੇ ਹੀ ਹੁੰਦੇ ਨੇ ਵੀ ਅਸੀਂ ਆਪਦਾ ਭੇਤ ਨਾ ਦਈਏ ਕਿਸੇ ਨੂੰ।
ਸਹੀ ਹੈ ਗੱਲ ਹਾਂ ਹਾਂ, ਫਿਰ ਅਗਲਾ ਬੁਰਾ ਮੰਨ ਜਾਂਦਾ ਵੀ ਖਾਣੀ ਸਾਨੂੰ ਨਹੀਂ, ਸਾਡਾ ਪੈਸੇ ਨਹੀਂ ਦੇਖਦੇ ਨੇ।
ਹਾਂ ਠੀਕ ਹੈ
ਚੱਲ ਹੁਣ ਬਾਹਰੇ ਖੜੇ ਕੀ ਕਰਦੇ ਹੋ?
ਹਾਂ
ਚਲੋ ਅੰਦਰ ਚੱਲੀਏ।
ਆਜੋ ਆਜੋ।
ਹੋਰ ਚੱਲ ਚੱਲ ਵਿਚੋਲੇ ਹੋ ਮੂਰੇ।
ਉਹ ਕੋਠੀ ਦੀਂਦੀ ਤਾਂ ਹੈ ਨਹੀਂ ਤਾਂ ਘਰ ਜਿਹਾ ਹੀ ਲੱਗਦਾ ਹੈ।
ਉਹ ਸਾਲਿਆ ਤੈਨੂੰ ਦੱਸਿਆ ਤਾਂ ਹੈਗਾ ਅੰਡਰਗਰਾਉਂਡ ਪਾਏ ਹੋਏ ਨੇ ਦੋ ਕਮਰੇ। ਜਿੰਨੀ ਉੱਪਰ ਨੂੰ ਆ ਓਨੀ ਉਹ ਥੱਲੇ ਨੂੰ ਆ।
ਹਾਂ ਬੇਸਮੈਂਟ ਚ
ਉਹ ਸਾਲਿਓ ਫੁੱਦੂਓ ਤੁਹਾਨੂੰ ਸਮਝਾ ਤਾਂ ਮੈਂ ਰਿਹਾ ਤੁਹਾਡੇ ਵਰਗੇ ਉੱਤੇ ਉੱਤੇ ਚਵਾਰੇ ਪਾ ਕੇ ਚੋਰ ਲਾ ਲੈਂਦੇ ਨੇ। ਚੋਰ ਆ ਵੀ ਜਾਂਦੇ ਨੇ ਅੰਦਰੋਂ ਤੁਹਾਡੇ ਕੁਛ ਨਿਕਲਦਾ ਨਹੀਂ ਮਲੰਗਾਂ ਦੇ। ਉਹ ਸਾਲਿਓ ਅਮੀਰ ਲੋਕ ਨੇ ਦਿਖਾਵਾ ਨਹੀਂ ਕਰਦੇ।
ਸਹੀ ਗੱਲ ਹੈ। ਹਾਂ ਲੋਕਾਂ ਨੂੰ ਸ਼ੋਅ ਨਹੀਂ ਕਰਦੇ ਪੈਸਾ ਅੰਦਰ
ਫੇਰ?
ਕਹਿ ਕਹਿਣ ਦਾ ਭਾਵ ਬਾਈ ਚੀਪੜ ਨਹੀਂ
ਮੋਟੇ ਨੇ।
ਹਾਂ ਜਿੰਨੇ ਉੱਪਰ ਨੇ ਉਨੇ ਹੀ ਥੱਲੇ ਨੇ ਆ ਚੱਲੀਏ ਹਾਂ ਸਤਿ ਸ੍ਰੀ ਅਕਾਲ ਜੀ।
ਹਾਂ ਚੀ ਚੀਪੜ ਜਾਂਦੇ ਨੇ
ਸਤਿ ਸ਼੍ਰੀ ਅਕਾਲ ਜੀ ਆਇਓ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ
ਬਹਿ ਜਾਓ ਬਾਈ ਉਧਰ ਦੀ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਸ ਵਧੀਆ ਵਧੀਆ ਤੁਸੀਂ ਸੁਣਾਓ?
ਹਾਂ ਜੀ ਵਧੀਆ।
ਇਹ ਕੁੜੀ ਦੇ ਭਾਈ ਨੇ ਜੀ।
ਅੱਛਾ।
ਮੈਂ ਆਪਣੇ ਘਰ-ਬਾਰ ਬਾਰੇ ਇਹਨਾਂ ਨੂੰ ਸਾਰਾ ਕੁਝ ਸਮਝਾਤਾ ਮੈਂ ਕਿਹਾ ਵੀ 5 ਕਿੱਲੇ ਜ਼ਮੀਨ ਦੇ ਨੇ ਟਰਾਲਾ ਪਾਇਆ ਹੋਇਆ ਪੈਸੇ ਦੀ ਕੋਈ ਘਾਟ ਨਹੀਂ।
ਅੱਛਾ ਅੱਛਾ ਹੂੰ ਹੂੰ ਹੂੰ।
ਨਾਲੇ ਮੁੰਡਾ ਕੋਈ ਨਸ਼ਾ ਪੱਤਾ ਨਹੀਂ ਕਰਦਾ ਜੀ ਆਪਣਾ।
ਹਾਂ ਹਾਂ ਉਹ ਤਾਂ ਮਾਲਕ ਦੀ ਕਿਰਪਾ ਆਪਣੇ ਤੇ ਵ- ਵਧੀਆ ਚੱਲ।
ਆ
ਪੈਸਾ ਚਾਹੇ ਘੱਟ ਹੋਵੇ ਜੀ ਬਸ ਨਸ਼ਾ ਨਾ ਹੋਵੇ ਘਰ 'ਚ।
ਹੂੰ ਨਾ ਨਾ ਹੂੰ
ਆ ਮੁੰਡੇ ਦਾ ਡੈਡੀ ਆ ਜੀ। ਮੁੰਡੇ ਨੂੰ ਵੀ ਬੁਲਾਉਣਾ ਮੈਂ। ਆ ਜਾ ਬਾਈ ਲਿਆ ਚਾਹ ਪਾਣੀ ਕੇਰਾਂ।
ਆ ਗਈ ਆ ਗਈ।
ਆ ਲਓ ਜੀ ਆ ਗਿਆ ਮੁੰਡਾ। ਕੱਦ ਕਾਠ ਦੇਖ ਲਓ ਪੂਰੇ ਪਿੰਡ 'ਚ ਨਹੀਂ ਇਹੋ ਜਿਹਾ ਮੁੰਡਾ।
ਸਤਿ ਸ਼੍ਰੀ ਅਕਾਲ ਬਾਈ
ਸਹੀ ਗੱਲ ਆ ਨਹੀਂ ਤਾਂ ਅੱਜ ਕੱਲ ਕੱਦ ਘੱਟੇ ਨੇ
ਆ ਜਾ ਇੱਧਰ ਬਹਿ ਜਾ ਕੇਰਾਂ।
ਆ ਜਾ ਬਾਈ ਬਹਿ ਜਾ।
ਕੋਈ ਨਹੀਂ।
ਨਾਲੇ ਤੁਸੀਂ ਐਂ ਦੇਖ ਲਓ ਭੋਰਾ ਮੁੰਡੇ 'ਚ ਫੁਕਰੀ ਨਹੀਂ ਪੱਗ ਬੰਨ ਕੇ ਰੱਖਦਾ ਦੇਸੀ ਜੇ ਪਾਉਂਦਾ ਕੱਪੜੇ।
ਹਾਂ ਹਾਂ ਇਹ ਤਾਂ ਹੈ।
ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ ਜੀ ਹੁਣ ਜਿਹੜੀ ਗੱਲ ਕਰਨੀ ਹੈ ਤੁਸੀਂ ਮੁੰਡੇ ਨਾਲ ਆਪ ਕਰ ਲਓ।
ਕਿੰਨਾ ਪੜਿਆ ਬਈ?
ਮੈਂ ਪਲੱਸ 2 ਕੀਤੀ ਹੋਈ। ਉਦੋਂ
ਬਸ ਉਦੋਂ ਬਾਅਦ ਤਾਂ ਟਰਾਲੇ ਤੇ ਚਾੜਤਾ ਜੱਦਾ ਤਾਂ ਛਾਪਦਾ ਹੀ ਆ ਬਸ।
ਹਾਂ ਕੰਮ ਮਿਲ ਗਿਆ ਫਿਰ ਪੜ੍ਹਾਈ ਦਾ ਕੀ ਕਰਨਾ?
ਹਾਂ ਹੁਣ ਤਾਂ ਮੌਜਾਂ ਨੇ।
ਤੁਸੀਂ ਵੀ ਚਲਾਉਂਦੇ ਰਹੇ ਹੋ ਜੀ ਪਹਿਲਾਂ?
ਹਾਂ ਹਾਂ ਪਹਿਲਾਂ ਚਲਾਉਂਦੇ ਰਹੇ ਹਾਂ ਬਸ ਹੁਣ ਉਮਰ ਹੋ ਗਈ ਬਸ ਬਾਕੀ ਫਿਰ ਇਹਨੂੰ ਸਮਾਤਾ ਕੰਮ
ਬਾ ਹੁਣ ਤਾਂ ਆਏ ਆ ਵੀ ਚੱਲ ਲਾਣੇਦਾਰ ਐਸ਼ ਕਰੂਗਾ ਕੀ ਲੋੜ ਆ ਮਰਨ ਦੀ ਨਾਲੇ ਇਹਦਾ ਬਾਹਰ ਅੰਦਰ ਬਹੁਤਾ ਜੀ ਨਹੀਂ ਲੱਗਦਾ ਬਾਈ ਘਰੇ ਹੀ ਰਹਿੰਦਾ।
ਹਾਂ ਹੁਣ ਗਏ ਨਹੀਂ ਤੁਸੀਂ ਬਾਹਰ ਜੀ?
ਨਾ ਨਾ ਹੁਣ ਤਾਂ ਲੋੜ ਹੀ ਨਹੀਂ ਪਈ ਕਦੇ ਮਾਂ ਚੱਲ ਮੈਂ ਘਰੇ ਹੀ ਰਹਿੰਦੇ ਆ ਹੋਰ
ਹੁਣ ਤਾਂ ਲੋੜ ਹੀ ਨਹੀਂ ਪੈਂਦੀ।
ਠੀਕ ਹੈ ਠੀਕ ਹੈ।
ਹੁਣ ਤਾਂ ਮੁੰਡਾ ਹੀ ਆ ਇਕੱਲਾ ਬਸ।
ਕਿੰਨੇ ਕੁ ਦਿਨ ਹੋ ਗਏ ਫਿਰ ਆਇਆਂ ਨੂੰ ਜੀ?
ਮੈਨੂੰ ਦੋ ਕੁ ਦਿਨ ਹੋ ਗਏ ਆਏ ਨੂੰ।
ਅੱਛਾ ਅੱਛਾ।
ਉਹ ਇੰਨੇ ਕੁ ਦਿਨਾਂ ਚ ਤਾਂ ਫਿਰ ਥਕੇਵਾਂ ਹੀ ਲੈਂਦਾ।
ਹਾਂ ਇਹ ਤਾਂ ਹੈ ਦਿੱਲੀ ਤੱਕ ਗਏ ਤਾਂ ਆਪਾਂ ਥੱਕ ਜਾਂਦੇ ਹਾਂ। ਨਾਲੇ ਜਹਾਜ਼ਾਂ ਦਾ ਸਫ਼ਰ ਕਿਹੜਾ ਸੌਖਾ ਹੈ?
ਓਏ ਹਾਂ ਹਾਂ ਇਹ ਤਾਂ ਬਹੁਤ ਔਖੇ ਨੇ ਚਲਾਉਣੇ ਜਹਾਜ਼ਾਂ ਨਾਲੋਂ ਵੀ ਬੜੇ ਨੇ।
ਹਾਂ ਹਾਂ ਇਹ ਵੀ ਹੈ ਗੱਲ ਸਹੀ ਹੈ
ਹੋਰ ਇਹ ਕਦੇ ਸੌਖੀ ਪਈ ਆ ਕਮਾਈ ਕਰਨੀ?
ਕਿੰਨੇ ਟਰਾ ਚਲਾਉਣਾ ਬਾਈ ਟਰਾਲਾ?
ਮੈਂ
ਉਹ ਇਹ ਵੀ ਕੋਈ ਪੁੱਛਣ ਵਾਲੀ ਗੱਲ ਆ। ਤੈਨੂੰ ਕਿਹਾ ਸੀ ਮੈਂ ਕੋਈ ਚੱਜ ਦੀ ਗੱਲ ਕਰੀ ਉੱਥੇ ਜਾ ਕੇ।
ਮੈਂ ਤਾਂ ਬਾਈ ਵੈਸੇ ਪੁੱਛ ਲਿਆ ਦੀ
ਉਹ ਕੋਈ ਨਾ ਕੋਈ ਨਾ ਫੇਰ ਕੀ ਹੋ ਗਿਆ ਜੇ ਪੁੱਛ ਲਿਆ? ਹੋਰ ਦੱਸੋ ਤੁਸੀਂ
ਕੋਈ ਨਹੀਂ ਕੋਈ ਨਹੀਂ ਕੋਈ ਮੁੰਡਾ ਪੈਗ ਪੁੱਗ ਕੁਛ
ਨਾ ਨਾ ਕੋਈ ਨਸ਼ਾ ਪਤਾ ਨਹੀਂ ਕਰਦਾ।
ਜਮੀ ਨਹੀਂ ਜਮੀ ਨਹੀਂ
ਪਤਾ ਕੀ ਗੱਲ ਹੈ ਜੀ ਜੇ ਪੈਗ ਪੁੱਗ ਲਾਉਂਦਾ ਵੀ ਪਹਿਲਾਂ ਦੱਸ ਦਿਓ ਕਿਸੇ ਗੱਲ ਦਾ ਲੁਕੋ ਨਾ ਰੱਖਿਓ ਹਨਾ?
ਫਿਰ ਬਾਅਦ ਚੋਂ ਕੁੜੀ ਨੂੰ ਤੰਗ ਕਰੂ ਭਾਈ।
ਨਾ ਹੀ ਨਾ
ਹਾਂ
ਨਾ ਨਾ ਕੋਈ ਗੱਲ ਨਹੀਂ ਗਊ ਵਰਗਾ ਮੁੰਡਾ ਤੁਹਾਡੇ ਸਾਹਮਣੇ ਬੈਠਾ ਹੈ।
ਆਪਾਂ ਇਹੋ ਜਿਹਾ
ਹਾਂ ਹੁਣ ਬਾਪੂ ਨੇ ਫਿਰ ਸਾਡੇ ਤੇ ਜ਼ਿੰਮੇਵਾਰੀ ਰੱਖੀ ਹੋਈ ਆ ਸਾਰੀ ਕੱਲ ਨੂੰ ਜੇ ਕੋਈ ਐਸੀ ਵੈਸੀ ਗੱਲ ਹੋ ਗਈ ਸਾਡੀ ਤਾਂ ਮਰਨ ਹੋ ਜੂ।
ਨਾ ਨਾ ਕੋਈ ਤੁਸੀਂ ਦਿੱਕਤ ਨਾ ਸਮਝੋ। ਜਾ ਬਾਈ ਤੂੰ ਚਾਹ ਲੈ ਆ।
ਹਾਂ ਲਿਆਉਣਾ ਜੀ ਮੈਂ।
ਮਾਤਾ ਫਿਰ ਬਾਹਰ ਗਈ ਵੀ ਹੋਣੀ ਜੀ।
ਹਾਂ ਹਾਂ ਜੀ।
ਹਾਂ ਹਾਂ ਬਾਹਰ ਹੀ ਆ।
ਠੀਕ ਹੈ ਜੀ ਠੀਕ ਹੈ।
ਬਾਹਰ ਬਾਹਰ ਹੀ ਗਈ ਹੋਈ ਆ ਜਾਂ ਲਿਆ ਚਾਹ ਕਰਾਂ।
ਹਾਂ ਬਾਹਰ ਹੀ ਰਹਿੰਦੀ ਮੈਂ ਲਿਆਉਣਾ ਜੀ। ਮਾਤਾ ਤਾਂ ਸੁੱਖ ਨਾਲ ਘਰੇ ਕਦੇ ਬੜੀ ਓ ਨਹੀਂ ਬਾਹਰ ਹੀ ਰਹਿੰਦੀ ਆ। ਨਾਲੇ ਕਿਹਾ ਤੀ ਵੀ ਅੱਜ ਦੇਖਣ ਵਾਲਿਆਂ ਨੇ ਆਉਣਾ ਕਹਿੰਦੀ 10 ਮਿੰਟ ਤੱਕ ਆਉਣੀ ਆ। ਪਤਾ ਨਹੀਂ ਚੁਗਲੀਆਂ ਨਾਲ ਢਿੱਡ ਨਹੀਂ ਭਰਿਆ ਉਹਦਾ।
ਧਰੀ ਹੋਈ ਆ ਬਾਪੂ ਚਾਹ।
ਕੋਈ ਨਾ ਚੱਲ ਬਹਿ ਜਾਂਦੇ ਬਣ ਜਾਂਦੀ ਐ।
ਹਾਂ ਕੋਈ ਨਹੀਂ ਫਿਰ ਕਿੰਨੇ ਕੁ ਪੈਸੇ ਬਣ ਜਾਂਦੇ ਨੇ ਜੀ?
ਪੈਸੇ ਤਾਂ ਜੀ ਟੋਲ ਕੱਢ ਕੇ ਟੈਕਸ ਕੱਢ ਕੇ ਲੰਬੇ ਗੇੜੇ ਦਾ ਬਚ ਰਹਿੰਦਾ ਜੀ 15 20 ਹਜ਼ਾਰ।
ਚੱਲ ਆਪਾਂ 20 ਵੀ ਨਹੀਂ 15 ਕੇ ਲਾ ਕੇ ਦੇਖਦੇ ਹਾਂ 15000 ਗੁਣਾ 60 9 ਲੱਖ। 9 ਲੱਖ ਚਲੋ ਫਿਰ ਹੀ ਚਾਹ ਚੂਹ ਤਾਂ ਪੀਂਦੇ ਹੀ ਰਹਿੰਦੇ ਆ ਸਾਡੀ ਤਾਂ ਹਾਂ ਆ ਕਰੋ ਸ਼ਗਨ ਸੁਗਨ ਮੁੰਡੇ ਦਾ ਹੋਰ।
ਉਹ ਚਲੋ ਜੀ ਚਲੋ ਪਾਓ ਮੁੰਡੇ ਦੇ ਗਲ 'ਚ ਤੌਲੀਆ।
ਚਲੋ ਚਲੋ ਵੀਰੇ ਚਲੋ ਚਲੋ
ਹਾਂ ਜੀ ਹਾਂ। ਸਹੀ ਗੱਲ ਆ ਚਾਹ ਫੇਰ ਹੀ ਪੀਵਾਂਗੇ।
ਚਾਹ ਫਿਰ ਲੱਡੂਆਂ ਨਾਲੇ ਪੀਵਾਂਗੇ ਮੈਂ ਲਿਆਉਣਾ ਚੱਕ ਕੇ।
ਲਿਆਓ ਜੀ ਲਿਆਓ। ਸਾਨੂੰ ਮੁੰਡਾ ਪਸੰਦ ਆ ਜੀ।
ਚਲੋ ਵਧਾਈ ਵਧਾਈਆਂ ਭਾਈ ਤੁਹਾਨੂੰ ਹੈਂ।
ਹਾਂ ਜੀ ਹਾਂ।
ਚਲੋ ਆ ਤਾਂ ਵਾਹਿਗੁਰੂ ਨੇ ਬਹੁਤ ਵਧੀਆ ਕਿਰਪਾ ਕਰਤੀ
Teji ਆਇਆ ਸਲਾਹ ਕਰਕੇ ਆਈਏ
ਹਾਂ ਇੱਕ ਮਿੰਟ ਸਲਾਹ ਕਰ ਲਈ ਜੀ ਅਸੀਂ।
ਅੱਛਾ ਕੋਈ ਨਾ ਕੋਈ ਨਾ ਕਰ ਲੋ
ਬਾਪੂ ਬਣ ਗਈ ਗੱਲ।
ਚੱਲ ਤੇਰੀ ਰੋਟੀ ਪੱਕਦੀ ਹੋ ਗਈ।
ਉਹ ਰੋਟੀ ਨੂੰ ਮਾਰ ਗੋਲੀ ਉਹ ਮੈਨੂੰ ਤਾਂ ਐ ਡਰਤੀ ਵੀ ਜ਼ਿਆਦਾ ਐਤਕੀਂ ਰਜਾਈ ਕੱਢਾਂਗੇ ਵੀ ਸਾਲੀ ਫੇਰ ਕਹੂ ਵੀ ਐਤਕੀਂ ਫੇਰ ਕੱਲਾ ਹੀ ਆ ਉਹ ਕਾਹਨੂੰ ਕਾਹਨੂੰ ਬਾਪੂ?
ਆ ਗਿਆ ਉਹੀ ਗੱਲਾਂ ਤੇ ਫੇਰ। ਤੂੰ ਨਹੀਂ ਚਮੜਾਉੜ
ਚੱਲ
ਉਹ ਬਾਈ ਇੰਨੀ ਸਿੱਧੀ ਹਾਂ ਕਿਵੇਂ ਕਰਤੀ ਯਾਰ ਤੈਨੇ ਘਰੇ ਵੀ ਨਹੀਂ ਗੱਲ ਕਰਨ ਦਿੱਤੀ ਯਾਰ।
ਉਹ ਹੱਦ ਹੋ ਗਈ ਬਾਪੂ ਤਾਂ ਮਾਣ ਕਰੂ ਆਪਣੇ ਤੇ ਆ ਆਹ ਦੇਖ ਕਿੰਨੇ ਕਿਹਾ ਤੇ ਉਹਨੇ?
ਇਹੋ ਜੀ ਕੀ ਗੱਲ ਆ?
ਵੀ 15 15000 ਕਮਾਉਂਦਾ ਮੁੰਡਾ।
ਹਾਂ
ਗੁਣਾ 60 ਰੁਪਏ ਰੇਟ ਆ ਹੁਣ ਡਾਲਰ ਦਾ। ਕਿੰਨਾ ਬਣ ਗਿਆ?
9 ਲੱਖ?
ਦੇਖ ਲਾ ਫਿਰ।
ਹੌਲੀ ਬੋਲ ਹੌਲੀ ਕਿਤੇ ਐਂ ਕਹਿਣ ਲਾਲਚ ਨੂੰ ਕਰ ਰਹੇ ਨੇ।
ਹਾਂ ਸਹੀ ਗੱਲ ਆ ਗੱਲ ਨਾ ਕਰੀਂ ਕੋਈ ਅੰਦਰ ਪੈਸੇ ਪੂਸੇ ਦੀ।
ਨਾ ਨਾ ਮੈਂ ਨਹੀਂ ਕਰਦਾ।
ਹਾਂ ਬਾਪੂ ਤਾਂ ਖੁਸ਼ ਹੋ ਜੂ। ਓਏ ਦੇਖੀ ਦੇਖੀ ਸਿੱਟੇ ਨਾ ਨਹੀਂ ਨਾਲੇ ਹੋਰ ਆਪਣਾ ਵੀ ਬਣ ਜੂ ਜਦ ਆਪਣੀ ਭੈਣ ਬਾਰੇ ਆਪਣਾ ਪ੍ਰਾਹੁਣਾ ਬਾਰੇ।
ਪਾਈਆਂ
ਉਹ ਇਹ ਤਾਂ ਐ ਨਹੀਂ ਪਤਾ ਉੱਥੇ ਸਿਟੀਜ਼ਨ ਨੇ ਹੁਣ।
ਫਿਰ ਤਾਂ ਆਪਾਂ ਵੀ ਕੀ ਪਤਾ ਸਿਟੀਜ਼ਨ ਹੀ ਹੋ ਕੇ ਵਗ ਜੀਏ
ਉਹ ਉਹਨੇ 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 ਕਿਹਾ ਨਹੀਂ ਹੈਗਾ ਮਹਾ ਮਾਤਾ ਬਾਰੇ ਆ।
ਕਹਿੰਦਾ ਹਾਂ
ਹਾਂ ਇਹ ਤਾਂ ਸਪੈਸ਼ਲ ਮੈਨੂੰ ਲੱਗਦਾ ਇੰਨਾ ਰਾਈ ਬਾਹਰੋਂ ਵਿਆਹ ਕਰਾਉਣੇ ਆਇਆ ਹਾਂ ਹਾਂ ਆ ਜਾ ਆ ਜਾ ਆ ਜਾ।
ਫਟਾਫਟ ਚੱਲ ਕਿਤੇ ਮੁੱਕਰੇ ਨਾ ਜਾਣ। ਸਾਡੇ ਵੱਲੋਂ ਤਾਂ ਹਾਂ ਹੈ ਜੀ।
ਸਾਨੂੰ ਮੁੰਡਾ ਪਸੰਦ ਹੈ।
ਉਹ ਦੇਖ ਲਓ ਭਾਈ ਹੋਰ ਤਸੱਲੀ ਕਰਨੀ ਆ ਕੋਈ ਹੁਣ ਕਰ ਲਓ।
ਨਾ ਨਾ ਸਾਨੂੰ ਤਸੱਲੀ ਆ ਜੀ।
ਆ ਜਾ ਬੈਠ ਬਾਈ ਪਾਈਏ ਫਿਰ ਸ਼ਗਨ।
ਚੜਦੇ ਕੰਨੀ ਨੂੰ ਮੂੰਹ ਕਰ ਲਾ ਬਾਈ।
ਉਹ ਲਿਆਓ ਜੀ ਮੈਂ ਕਰਦਾ ਕੁਰਸੀ ਸੈੱਟ ਇਹੋ ਜਿਹੇ ਸ਼ਗਨ ਆਪਾਂ ਨੇ ਬਹੁਤ ਕਰਾਤੇ ਬਹਿ ਜਾ ਬਾਈ।
ਲੈ ਆਹ ਫੋਨ ਫੜ ਕੇ ਨਾ ਫੋਟੋ ਖਿੱਚਦੀ।
ਕੋਈ ਨਹੀਂ ਕੋਈ ਨਹੀਂ
ਆ ਜਾਓ ਜੀ।
ਲਓ ਜੀ ਤੁਸੀਂ ਵੀ ਖੜੋ ਨਾਲ ਗੱਬੇ ਜਿਹੇ ਹੋ ਕੇ। ਉਹ ਐਂ ਕਰਿਓ ਕੁੜੀ ਨੂੰ ਦਿਖਾ ਦਿਓ ਫੋਟੋ ਊਂ ਤਾਂ ਮੁੰਡਾ ਸੋਹਣਾ ਸੁਨੱਖਾ ਪਸੰਦ ਆ ਜੂ ਖੜੋ ਕੇ ਨਾ ਲੋਟ ਜੇ ਹੋ ਕੇ ਲੈ ਹੋਈ ਬਾਈ
ਹਾਂ ਉਹ ਤਾਂ ਫੋਟੋ ਦਿਖਾਈ ਵੀ ਹੋਆ ਪਹਿਲਾਂ।
ਆਜੋ
ਗੱਬੇ ਜੇ ਨੂੰ।
ਲੈ ਸ਼ਗਨ ਪਾ ਦਈਏ।
ਆਜੋ ਆਜੋ
ਉਹ ਜੀ ਪਾਓ ਸ਼ਗਨ ਕਿਰਾਂ ਮੈਂ ਖਿੱਚਾਂ ਫੋਟੋ।
ਹਾਂ।
ਬਾਈ ਫੋਟੋ ਵਧੀਆ ਜੀ ਖਿੱਚਣੀ ਘਰੇ ਜਾ ਕੇ
ਹਾਂ
ਐਨ ਵਧੀਆ ਜੀ ਖਿੱਚੂ।
ਦਿਖਾਉਣੀ ਵੀ ਆ
ਆ ਜਾਓ ਜੀ।
ਇਹ ਲਓ ਲੈ ਵੀ ਕਾਕਾ ਦੇਖ ਇੱਧਰ ਨੀਵੀਂ ਤਾਂ ਚੱਕ ਲੈ। ਖਿੱਚਤੀ ਬਾਈ।
ਆ ਜਾ ਤੂੰ ਵੀ ਖਿਚਾ ਲਾ ਜੇ ਖਿਚਾਉਣੀ ਆ
ਉਹ ਨਾ ਨਾ ਕੋਈ ਨਾ।
ਮੁਬਾਰਕਾਂ ਜੀ।
ਆਪਾਂ ਤਾਂ ਹੁਣ ਫੋਟੋ ਵਿਆਹ ਵਾਲੀ ਐਲਬਮ
ਹਾਂ ਵਧਾਈਆਂ ਵਧਾਈਆਂ ਭਾਈ ਤੁਹਾਨੂੰ
ਮੁਬਾਰਕਾਂ ਜੀ
'ਚ ਲਾਵਾਂਗੇ।
ਮੁਬਾਰਕਾਂ ਬਾਈ।
ਵਧਾਈਆਂ ਭਾਈ
ਬਾ ਹੁਣ ਆਪਾਂ ਵਿਆਹ ਛੇਤੀ ਓ ਕਰ ਦਾਂਗੇ ਜੀ ਫਿਰ।
ਕੋਈ ਨਾ ਕੋਈ ਨਾ ਜਦ ਮਰਜ਼ੀ ਰੱਖ ਲਿਓ।
ਬਾ ਠੀਕ ਆ। ਚੱਲੀਏ?
ਚੱਲ ਵੀਰੇ
ਚਲੋ ਜੀ।
ਹਾਂ ਹੁਣ ਚਾਹ ਅਸੀਂ ਫੇਰ ਪੀਵਾਂਗੇ ਹੁਣ ਕਾਹਲੀ ਆ ਥੋੜੀ ਜੀ।
ਚਾਹ ਹੁਣ ਲੈ ਲੈਂਦੇ ਹੁਣ ਤਾਂ ਤਰੀ ਵੀ ਆ ਚਾਹ
ਨਹੀਂ ਨਹੀਂ ਨਹੀਂ
ਨਹੀਂ ਨਹੀਂ
ਤਾਂ।
ਘਰੋਂ ਫੋਨ ਆ ਗਿਆ ਜੀ ਫਿਰ ਕਾਹਲੀ ਆ ਘਰੇ ਡੱਬੇ ਡੁੱਬੇ ਲੈ ਕੇ ਜਾਣੇ
ਕਾਲੀ ਬਹੁਤ ਆ ਜੀ ਸਾਨੂੰ ਘਰੇ ਹੀ।
ਆ ਜਾ ਬਈ।
ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਵਗ ਜਾਂਗੇ
ਉਹ ਨਾ ਨਾ ਕਾਕਾ
ਚਲੋ ਠੀਕ ਹੈ ਠੀਕ ਹੈ ਭਾਈ ਹੈਂ।
ਹਾਂ ਹਾਂ ਠੀਕ ਹੈ ਜੀ।
ਤੂੰ ਅੰਦਰੇ ਚੱਲ ਆ ਸ਼ਗਨ ਸਾਂਭ ਕੇ ਰੱਖ ਚੰਗਾ ਜੀ
ਠੀਕ ਹੈ ਠੀਕ ਹੈ ਚੰਗਾ ਜੀ
ਠੀਕ ਹੈ ਜੀ ਚੰਗਾ ਜੀ।
ਚਲੋ ਫਿਰ ਚੱਲੀਏ।
ਚੰਗਾ ਜੀ।
ਬੰਦਾ ਤਾਂ ਤੂੰ ਬਾਈ ਹੀਰਾ, ਮੈਂ ਜਮਾ ਹੀ ਦੇਖ ਲਿਆ ਵਾ। ਮੇਰਾ ਰਿਸ਼ਤਾ ਵੀ ਤੂੰ ਹੀ ਕਰਾਈ, ਸੋਨੇ ਦੀ ਚੈਨ ਪਾਵਾਂਗਾ।
ਮੈਂ ਕਿੱਧਰ ਗਿਆ ਬਾ, ਮੇਰਾ ਵੀ ਤਾਂ ਬਾਈਓ ਕਰਾਊ।
ਬਸ ਬਾਹਰੇ ਵਗ ਜੀਏ, ਤੈਨੂੰ ਤਾਂ ਮੈਂ ਆਏ ਮਹੀਨੇ ਡਾਲਰ ਭੇਜਿਆ ਕਰੂੰ, ਡਾਲਰ ਆਈਫੋਨ ਭੇਜੂ ਨਾਲੇ ਜਾ ਕੇ।
ਉਹ ਕੋਈ ਨਾ ਕੋਈ ਨਾ ਚਿੰਤਾ ਨਾ ਕਰੋ ਤੁਸੀਂ।
ਹਾਂ ਚਲਾ ਜਾ ਕੇ ਨਾ।
ਆਇਆ ਚੱਲੀਏ।
ਨਾ ਮੇਰੇ ਸਾਲੇ ਦਿਓ ਜੱਥ ਤੋਂ ਮਰਾਈ ਟਰੱਕ ਦੇ ਮੂਹਰਲੇ ਸੀਸੇ ਤੇ ਲੀਰ ਤੁਸੀਂ ਤਾਂ ਰਿੰਗਦੇ ਫਿਰੋਗੇ।